ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਸਾਰੇ ਫੇਸਬੁੱਕ ਵੀਰਾਂ ਦਾ ਸਾਰੇ ਯੂਟਿਊਬਰ ਵੀਰਾਂ ਦਾ ਅੱਜ ਦੀ ਨਵੀਂ ਵੀਡੀਓ ਪਿੰਡ ਅਕਲਿਆ ਜ਼ਿਲ੍ਹਾ ਮਾਨਸਾ ਬਾਈ ਸੇਵ ਕਦੇ ਘਰੋਂ ਆਏ ਬਾਈ ਨੂੰ ਸਾਰੇ ਜਾਣਦੇ ਆ ਬਾਈ ਦਾ ਡੀਜ਼ਾ ਦਾ ਕੰਮ ਵੀ ਹੈ ਆਲੇ ਦੁਆਲੇ ਦੇ ਪਿੰਡਾਂ 'ਚ ਬਾਈ ਨੂੰ ਸਾਰੇ ਜਾਣਦੇ ਆ ਬਾਕੀ ਬਾਈ ਦੇ ਆਪੇ ਛੋੜੇ ਭਾਈ ਨਾਲ ਗੱਲ ਕਰਾਂਗੇ ਬਾਈ ਕੋਲੇ ਆ ਝੋਟੀ ਸੇਲ ਆ ਮਿੱਤਰੋ ਲੰਮੀ ਆ ਕੱਦ ਕਾਠ ਬਹੁਤ ਐ ਚਾਰੇ ਥਣ ਕੱਲਾ ਕੱਲਾਗਾ ਤੀਜਾ ਦਿਨ ਆ ਜਿੰਨੂੰ ਸੂਈ ਨੁ ਹੋਇਆ ਬੱਚਾ ਖੜਾ ਮਗਰ ਮੇਲ ਕਾਫ ਹੈ ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਤਕਲਾਸ਼ੇ ਦਾ ਫੋਨ ਕੱਟ ਲਓ। ਸਾਰੀ ਡਿਟੇਲ ਆਪਾਂ ਝੋਟੀ ਦੀ ਬਾਈ ਤੋਂ ਲਵਾਂਗੇ ਆਜੋ ਬਾਈ ਨਾਲ ਕਰਾਉਨੇ ਆ ਗੱਲ। ਸਸੀ ਦਾ ਬਾਈ। ਹਸੀ ਆਪ। ਕੀ ਨਾ ਬਾਈ? ਜਗਤਾਰ ਸਿੰਘ ਬਾਈ। ਠੀਕ ਹੈ ਉੱਚੀ ਬੋਲਣਾ ਬਾਈ। ਕਿਹੜਾ ਪਿੰਡ ਹੈ? ਮੇਰਾ ਪਿੰਡ ਬਾਈ ਅਕੜੀਆ ਜਿਹੜਾ ਮਾਨਸਾ। ਠੀਕ ਹੈ ਬਾਈ। ਝੋਟੀ ਆਪਣੀ ਹੈ ਬਾਈ? ਹਾਂਜੀ ਹਾਂਜੀ। ਠੀਕ ਹੈ। ਇਹਦਾ ਕੀ ਰਿਗਾਰਡ ਹੈ ਬਾਈ? ਕਿਹਵੇਂ ਸੂਏ ਝੋਟੀ ਹੈ ਇਹ? ਇਹ ਬਾਈ 4ਵੇਂ ਸੂਏ ਝੋਟੀ ਆ। ਪਹਿਲਾਂ ਇਹਦੇ ਥੱਲੇ ਆਪਾਂ 12 ਲੀਟਰ ਦੁੱਧ ਚੋਇਆਗਾ। ਦੀ ਚੌਥੇ ਸੂਏ ਸੂਈ ਹੈ ਜਾਨੀ ਹਾਂ ਹਾਂ ਠੀਕ ਹੈ ਹੁਣ ਇਸ ਟਾਈਮ ਬਈ ਇਹਦੇ ਥੱਲੇ ਕਿੰਨਾ ਬੋੜਾ ਤਿਆਰ ਹੈ ਅੱਜ ਤੀਜਾ ਦਿਨ ਸੂਈ ਨ ਬਈ ਤੀਜਾ ਦਿਨਾ ਕਰਕੇ ਸੂਈ ਸੀਗੀ ਦੋ ਥਾਣ ਕੱਟੇ ਨੂੰ ਚੰਗਾ ਕੇ 20 ਲੀਟਰ ਦੁੱਧ ਕੱਢਿਆਗਾ ਇੱਕ ਟਾਈਮ ਦਾ ਇੱਕ ਟਾਈਮ ਦਾ ਦੋਨਾਂ ਦਾ ਤੂੰ 5 5.5 ਮੰਗਾ ਹਾਂ 5 ਹਾਂ ਠੀਕ ਹੈ ਮਿੱਤਰੋ ਦੋ ਥਾਣ ਬੱਚੇ ਨੂੰ ਫੁੱਲ ਝਗਾ ਕੇ ਬਾਈ ਕਹਿੰਦਾ ਆਪਾਂ ਦੋ ਥਾਣ ਚੋਏ ਸੀ ਸਾਰੇ ਸਾਰੀ ਧਾਰ ਖਾਲੀ ਨਹੀਂ ਕਰੀ ਇਹਦਾ b 5 ਲੀਟਰ ਵਾਂਗੂ ਬੌਹਲਾ ਦੋਨੇ ਟਾਈਮ ਦਾ ਤਿਆਰ ਹੈ ਤਿੰਨ ਦਿਨਾਂ ਸੂਈ ਹੋਇਆ ਬਾਕੀ ਆਪਾਂ ਹੋਰ ਡਿਟੇਲ ਲੈਣੇ ਆ ਅੱਛਾ ਭਾਈ ਹੁਣ ਐਂ ਦੱਸ ਦੇ ਇਹਦਾ ਪਿਸਰੇ ਸੂਏ ਵਾਲਾ ਮਤਲਬ ਕਿੰਨਾ ਦੁੱਧ ਤਿਆਰ ਸੀ ਇੱਕ ਦਿਨ ਦਾ 12 ਲੀਟਰ ਦੁੱਧ ਗੱਡਿਆ ਭਾਈ ਪਿਸਲੇ ਸੂਏ ਤਸੱਲੀ ਵਾਲਾ 12 ਲੀਟਰ ਕੱਢਿਆ ਜਾਣੀ ਕੀ ਅੰਡੇ ਵਾਲਾ ਲਓ ਵੀ ਮਿੱਤਰੋ ਬਾਈ ਦੱਸਦਾ ਇਹਨਾਂ ਵੀ 12 ਲੀਟਰ ਦੁੱਧ ਦੀ ਚਵਾਈ ਕਹਿੰਦਾ ਅਸੀਂ ਇਹਦੀ ਘਰੇ ਕਰੀ ਹੋਈ ਆ ਨਾਰਮਲ ਖਰਾਕ ਤੇ ਜੋ ਆਪਣੇ ਘਰਾਂ ਜਾਮ ਖਰਾਕ ਹੁੰਦੀ ਆ ਬਾਕੀ ਦੁੱਧ ਸੇਵਾ ਦਾ ਕਦਕਾਠ ਬਹੁਤ ਲੰਮੀ ਬਹੁਤ ਹੈ ਮਿੱਤਰੋ ਲੈ ਬਈ ਮਾਰ ਦੇ ਕੈਮਰਾ ਦਿਖਾ ਦੇ ਬਾਕੀ ਆ ਬਸ ਉਹਨੂੰ ਝੋਟੀ ਤੋੜ ਕੇ ਦਿਖਾਵਾਂਗੇ ਹੰਡੀ ਐ ਸੀਲ ਐ ਮਿੱਤਰੋ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੋਈ ਬਾਈ ਦਾ ਆਪਾਂ ਕੰਟੈਕਟ ਨੰਬਰ ਵੀ ਲਵਾਂਗੇ ਸੋਹਣੀ ਐ ਝੋਟੀ ਜਾਨੀ ਕੀ ਚੰਗੀ ਤਿਆਰ ਹੋਈ ਐ ਝੋਟੀ ਅੱਛਾ ਹੁਣ ਜੇ ਦਾਰ ਵੀ ਆਏ ਦੱਸ ਦੇ ਪਹਿਲਾਂ ਤਾਂ ਆਪਣਾ ਨੰਬਰ ਬੋਲ ਬਈ ਫੋਨ ਨੰਬਰ ਬੋਲ ਦੇ ਠੀਕ ਹਾਂਜੀ 96072 ਬਈ ਇੱਕ ਵਾਰੀ ਨੰਬਰ ਹੋਰ ਬੋਲ ਦੇ ਵੀ 75086 96072 ਲਓ ਵੀ ਮਿੱਤਰੋ ਨੰਬਰ ਤੁਸੀਂ ਨੋਟ ਕਰ ਲਿਓ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੇ ਲਓ ਵੀ ਹੁਣ ਬਈ ਐ ਕਰ ਜਾਈਦਾ ਛੋਟੀ ਨੂੰ ਤੋਰ ਆਜੋ ਮਿੱਤਰੋ ਤੁਹਾਨੂੰ ਅੱਬ ਤੁਰਦੀ ਦਿਖਾਉਨੇ ਆ ਬਾਕੀ ਤੁਸੀਂ ਚੈੱਕ ਕਰ ਲਿਓ ਬਾਕੀ ਤਸੱਲੀ ਤੁਸੀਂ ਕੋਲੇ ਆ ਕੇ ਵੀ ਕਰ ਸਕਦੇ ਹੋ ਇਹੇ ਕੱਚੇ ਕਿੱਲੇ ਝੋਟੀ ਆ ਮਿੱਤਰੋ ਕੋਈ ਵਪਾਰ ਦਾ ਕੰਮ ਨਹੀਂ ਇੱਕ ਘਰੇਲੂ ਕਿਸਾਨ ਪਰਿਵਾਰ ਕੋਲੇ ਝੋਟੀ ਆ ਮਿੱਤਰੋ ਆਜੋ ਤੁਹਾਨੂੰ ਤੁਰਦੀ ਦਿਖਾਉਨੇ ਆ ਬਾਕੀ ਢਿੱਲਾ ਢੁਲਾ ਬਹੁਤ ਜਦੋਂ ਤਿਆਰ ਹੁੰਦੀ ਆ ਸਾਫਾ ਪਾਉਣ ਦੇ ਟਾਈਮ ਤੇ ਇਹ ਵੀਡੀਓ ਬਣਾ ਰਹੇ ਆ ਐ ਵੀ ਸੇਵਕਾ ਇਦੋਂ ਟਾਈਮ ਦੇਖ ਕੇ ਦੱਸ ਕੀ ਹੋਇਆ ਹੁਣ ਕੋਈ ਨਮਾਈ ਨਹੀਂ ਸਿੰਪਲ ਤੇਰੇ ਦੇਖੀ ਉਹਦੇ ਸੇਵਕਾ ਮਾਗ ਰਾ ਚੁੱਟੀ ਦੇ ਖੜ ਜਾ ਦੁਬਾਰੇ ਕਿਹੜਾ ਦਵਾ ਮਾਗਰ ਮਾਗਰ ਕੁਰੀ ਸੇਵਕਾ ਸਾਢੇ 12 ਮਾਗਰੋ ਬਣਾ ਦੇ ਆਂ ਤੁਰਦੀ ਦੀ ਸਵਾਰ ਕੇ ਆ ਜਾ ਆ ਜਾ ਬੈਕ ਸਾਈਡ ਆ ਜਾ ਹਾਂ ਆਂ ਦਿਖਾ ਦੇ ਮਾਗਰੋ ਤੁਰਦੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਝੋਟੀ ਤੁਰਦੀ ਬਹੁਤ ਕੱਦਗਾਠ ਹੈ ਵਜਨ ਬਹੁਤ ਹੈ ਚੰਗੀ ਪਲੀ ਹੋਈ ਝੋਟੀ ਹੈ ਮਿੱਤਰੋ ਹੁਣ ਆਪਾਂ ਤੁਹਾਨੂੰ ਟਾਈਮ ਦਿਖਾ ਦਿੰਨੇ ਆ 12:22 ਹੋ ਗਏ ਦੁਪਹਿਰ ਦੇ ਟਾਈਮ ਤੇ ਆਪਾਂ ਵੀਡੀਓ ਬਣਾ ਰਹੇ ਆ ਕੋਈ ਚੋਣ ਵਾਲਾ ਟਾਈਮ ਨਹੀਂ ਹੈਗਾ ਕੋਈ ਏਖੜ ਨਹੀਂ ਜਮਾ ਖਾਲੀ ਝੋਟੀਆਂ ਡਰਾਈ ਕਰੀ ਹੋਈ ਹੁਣ ਇਸ ਟਾਈਮ ਆ ਤੇ 12:30 ਦਾ ਟਾਈਮ ਆ ਦੁਪਹਿਰ ਦਾ ਅੰਦਰੋਂ ਕੱਢ ਕੇ ਝੋਟੀਆਂ ਸਿੱਧੀ ਵੀਡੀਓ ਬਣਾਈ ਆ ਕੋਈ ਇਹਦੇ ਆਪਾਂ ਤੇਲ ਤੂਲ ਨਹੀਂ ਮਲਿਆ ਕਿਉਂਕਿ ਘਰੇਲੂ ਪਰਿਵਾਰ ਕੋਲੇ ਐ ਕਿਸੇ ਕੋਈ ਵਪਾਰ ਦਾ ਕੰਮ ਨਹੀਂ ਤੇ ਚਲੋ ਮਜਬੂਰੀ ਬਣ ਜਾਂਦੀ ਐ ਵੇਚਣ ਦੀ ਬਾਈ ਕੋਲੇ ਹੋਰ ਵੀ ਪਸ਼ੂ ਨੇ ਕਿ ਇੱਧਰ ਗਾਈਆਂ ਖੜੀਆਂ ਨਾ ਉਹ ਵੀ ਬਾਈ ਕਹਿੰਦਾ ਦੁੱਧ ਦਾ ਆਪਣੇ ਕੋਲੇ ਹਜੇ ਸਿਸਟਮ ਹੈਗਾਗਾ ਤੇ ਲੈ ਵੀ ਹੁਣ ਮਿੱਤਰਾ ਰਿਕਦਾਰ ਝੋਟੀ ਦਾ ਰੇਟ ਕੀ ਕਰਦਾ ਐ ਇਹਦਾ ਰੇਟ ਬਾਈ 1.50 ਕਰਦਾ ਐ 1.5 ਲੱਖ ਰੁਪਏ ਰੇਟ 1.5 ਲੱਖ ਰੁਪਏ ਜੇ ਮਾਨਤਾਨ ਹੋਊਗਾ ਮਾਨਤਾਨ ਕਰਦਾ ਲੋਬੀ ਮਿੱਤਰੋ 22 ਝੋਟੀ ਦਾ ਰੇਟ 1.5 ਲੱਖ ਰੁਪਿਆ ਕਰਦਾ 22 ਕਹਿੰਦਾ ਮਾਨਤਾਨ ਹੋਊਗਾ ਚਲੋ ਰੇਟ ਕਰ ਨਹੀਂ ਹੁੰਦਾ ਫੇਰ ਹੀ ਕੋਈ ਸੌਦਾ ਬਣਦਾਗਾ ਰਲਦਾ ਬੰਦੇ ਨਾਲ ਜਦੋਂ ਕੋਈ ਕਿਸੇ ਚੀਜ਼ ਦੀ ਮੰਗ ਮੰਗਾਈ ਹੁੰਦੀ ਆ ਫੇਰ ਹੀ ਕੋਈ ਸੰਨ ਰਲਦਾ ਹੈ ਬਾਕੀ ਤੁਸੀਂ ਮਾਨਤਾਨ ਹੋਊਗਾ ਇੱਕ ਵਾਰੀ ਜ਼ਰੂਰ ਆ ਕੇ ਟਰਾਈ ਕਰਿਓ ਸੂਹੀ ਸਵਾਈ ਝੋਟੀ ਹੈ ਦੁਬਾਰਾ ਡਿਟੇਲ ਦੇ ਦਿੰਨੇ ਆ ਚੌਥੇ ਸੂਏ ਝੋਟੀ ਸੂਈ ਹੈ ਨੈਕਟ ਹੁਣ ਬੌਲਾ ਬਾਈ ਕਹਿੰਦਾ ਸਾਢੇ 5:05 ਤਿਆਰ ਹੈ ਤੀਜਾ ਦਿਨ ਹੋਇਆ ਸੂਈ ਨੂੰ ਦੋ ਸਣ ਬੱਚੇ ਨੂੰ ਝਗਾ ਕੇ ਮਗਰੇ ਦੇ ਮੇਲਕਾਫ ਹੈ ਮਿੱਤਰੋ ਪਿੰਡ ਅਗਲੀਆ ਜ਼ਿਲ੍ਹਾ ਮਾਨਸਾ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਪੇਜ ਨੂੰ ਫੋਲੋ ਕਰ ਲਿਓ ਧੰਨਵਾਦ